ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਜੀ ਆਪਾਂ ਤੁਹਾਨੂੰ ਸਿਰਫ ਇੱਕ ਪੀਸ ਤੇ ਸਮਝਾਵਾਂਗੇ, ਕਿਉਂਕਿ ਇੱਕ ਦੋ ਮੇਰੀਆਂ ਭੈਣਾਂ ਦੇ ਮੈਸੇਜ ਆਏ ਸੀ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਜੀ, ਉਹ ਤੋਂ ਬਾਂਹ ਦੀਆਂ ਕਾਟਾਂ ਗਲਤ ਪੈ ਗਈਆਂ। ਇੱਕ ਮੇਰੀ ਭੈਣ ਦਾ ਜੀ ਮੋਢਾ ਬਹੁਤ ਵੱਡਾ ਕੱਟਿਆ ਗਿਆ। ਆਪਾਂ ਤੁਹਾਨੂੰ ਅੱਜ ਵਾਲੀ ਵੀਡੀਓ ਵਿੱਚ ਦੋਵਾਂ ਚੀਜ਼ਾਂ ਦੇ ਸੋਲੂਸ਼ਨ ਦੱਸਾਂਗੇ। ਦੂਸਰਾ ਆਪਾਂ ਵੀ ਮੋਢੇ ਦੀ ਕਟਾਈ ਕਿੱਦਾਂ ਕਰਨੀ ਆ ਤੇ ਬਾਂਹ ਦੀ ਗਲਾਈ ਕਿੱਦਾਂ ਪਾਉਣੀ ਆ, ਤਾਂ ਕਿ ਜਦੋਂ ਆਪਾਂ ਆਪਣੀ ਬਾਂਹ ਦੀ ਸਿਲਾਈ ਲਗਾਈਏ, ਬਾਂਹ ਨੂੰ ਅਟੈਚ ਕਰੀਏ, ਆਪਣਾ ਨਾ ਤਾਂ ਬਾਂਹ ਦਾ ਕੱਪੜਾ ਵਧੇ ਤੇ ਨਾ ਹੀ ਆਪਣਾ ਮੋਢੇ ਦਾ ਵਧੇ। ਆਜੋ ਜੀ, ਹੁਣ ਆਪਾਂ ਸ਼ੁਰੂ ਕਰਦੇ ਆਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਤੀਰਾ ਲੈ ਲਿਆ। ਤੀਰਾ ਲਿਆ ਦੇਖੋ ਜੀ ਆਪਾਂ ਸਾਢੇ ਛੇ ਇੰਚ, ਸਾਢੇ ਛੇ ਇੰਚ ਤੀਰਾ ਲੈ ਲਿਆ। ਨੀਚੇ ਨੂੰ ਜਿਹੜਾ ਮੋਢਾ ਗਾ, ਇਹ ਜੀ ਆਪਾਂ ਹਰ ਇੱਕ ਸਾਈਜ਼ 'ਚ ਸਾਢੇ ਸੱਤ ਲੈਣੇ ਆ, ਇੱਕ ਬੱਚਿਆਂ ਨੂੰ ਛੱਡ ਕੇ। ਆ ਜਿੱਥੋਂ ਆਪਾਂ ਸਾਢੇ ਛੇ ਲਿਆ, ਇੱਥੋਂ ਜੀ ਆਪਾਂ ਛੇ ਲੈਣਾ ਗਾ। ਲਓ ਜੀ, ਆਪਾਂ ਇਹਦਾ ਇੱਕ ਬਾਕਸ ਰੈਡੀ ਕਰ ਲੈਣਾ ਇਸ ਤਰ੍ਹਾਂ। ਆ ਦੇਖੋ ਜੀ, ਇਹ ਬਾਕਸ ਹੋ ਗਿਆ ਰੈਡੀ। ਹੁਣ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਜੀ ਆਪਾਂ ਉੱਪਰ ਕਾਟ ਪਾਉਣੀ ਹੈਗੀ ਹਾਫ ਇੰਚ ਦੀ, ਅੱਧਾ ਇੰਚ ਦੀ। ਇਹ ਆਪਾਂ ਨੂੰ ਜੀ ਹਰ ਇੱਕ ਸਾਈਜ਼ 'ਚ ਪਾਉਣੀ ਚਾਹੀਦੀ ਹੈ, ਇੱਥੋਂ ਤੱਕ ਕਿ ਬੱਚਿਆਂ ਦੇ ਸਾਈਜ਼ 'ਚ ਵੀ ਪਾਉਣੀ ਚਾਹੀਦੀ ਹੈ। ਇਹਦੇ ਨਾਲ ਜਿਹੜੇ ਆਪਣੇ ਮੋਢੇ ਨੇ ਉਹ ਡਿੱਗਦੇ ਨਹੀਂ ਹੈਗੇ। ਲਓ ਜੀ, ਇਹ ਕਾਟ ਪੈ ਗਈ, ਆਪਣੇ ਕੱਪੜੇ ਦੀ ਵੀ ਸਾਰੀ ਵਾਧ ਘਾਟ ਨਿਕਲ ਗਈ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਪਾਉਣੀ ਆ ਜੀ ਮੋਢੇ ਦੀ ਕਾਟ, ਫਰੰਟ ਵਾਲੀ ਇੱਕ ਇੰਚ ਤੇ, ਤੇ ਜਿਹੜੀ ਬੈਕ ਵਾਲੀ ਆ ਇਹ ਪਾਵਾਂਗੇ ਜੀ ਆਪਾਂ ਦੋ ਇੰਚ ਤੇ। ਠੀਕ ਆ ਜੀ। ਹੁਣ ਜਿਹੜੀ ਆਪਣੀ ਮੋਢੇ ਦੀ ਗਲਾਈ ਪੈਂਦੀ ਹੁੰਦੀ ਆ, ਇਹ ਪੈਂਦੀ ਹੁੰਦੀ ਆ ਜੀ ਆਪਣੀ ਬ੍ਰੈਸਟ ਦੇ ਹਿਸਾਬ ਮੁਤਾਬਕ। ਠੀਕ ਆ ਜੀ, ਇਹਨਾਂ ਦੀ ਬ੍ਰੈਸਟ ਹੈਗੀ ਆ ਜੀ ਅਠਾਰਾਂ ਇੰਚ, ਅਠਾਰਾਂ ਦਾ ਹਾਫ ਹੋ ਗਿਆ ਨੌਂ ਇੰਚ। ਦੇਖੋ ਜੀ, ਜਿਹੜੀ ਬ੍ਰੈਸਟ ਹੁੰਦੀ ਹੈ, ਜਿੰਨੀ ਹੁੰਦੀ ਆ ਆਪਣੀ, ਜਿੱਦਾਂ ਜੀ ਇਹਨਾਂ ਦੀ ਬ੍ਰੈਸਟ ਸੱਤੀ ਇੰਚ ਆ, ਸੱਤੀ ਦਾ ਚੌਥਾ ਹਿੱਸਾ ਰੱਖਣਾ ਹੁੰਦਾ ਆਪਾਂ, ਜਿੰਨੀ ਵੀ ਹੋਵੇ ਉਹਦਾ ਚੌਥਾ ਹਿੱਸਾ। ਜਿਵੇਂ ਸੱਤੀ ਦਾ ਦੇਖੋ ਜੀ ਅੱਧ ਹੋ ਗਿਆ ਅਠਾਰਾਂ ਇੰਚ ਤੇ ਅਠਾਰਾਂ ਦਾ ਅੱਧ ਹੋ ਗਿਆ ਜੀ ਨੌਂ ਇੰਚ। ਆ ਲਓ ਜੀ, ਹੁਣ ਆਪਾਂ ਇਹਦਾ ਹਾਫ ਕਰ ਲੈਣਾ ਤਿੰਨ ਦਾ, ਚਾਹੇ ਤੁਸੀਂ ਐਦਾਂ ਕਰ ਲਓ, ਚਾਹੇ ਤੁਸੀਂ ਵੈਸੇ ਹੀ ਡੇਢ ਇੰਚ ਤੇ ਲਾ ਲਓ। ਜੇ ਨਹੀਂ ਪਤਾ ਲੱਗਦਾ ਜੀ, ਇੰਚੀ ਟੇਪ ਨੂੰ ਐਦਾਂ ਫੋਲਡ ਕਰ ਲਵੇ। ਆ ਲਓ ਜੀ, ਜਿਹੜੀ ਪਿਛਲੀ ਕਾਟ ਆ ਇਹ ਪਾਵਾਂਗੇ ਜੀ ਆਪਾਂ ਪੰਜ ਇੰਚ ਤੇ। ਆ ਲਓ ਜੀ, ਹੁਣ ਆਪਾਂ ਦਵਾਂਗੇ ਗਲਾਈ। ਆ ਲਓ ਜੀ, ਆ ਹੋ ਗਈ ਆਪਣੀ ਪਿਛਲੇ ਮੋਢੇ ਦੀ ਗਲਾਈ। ਤੇ ਹੁਣ ਆਪਾਂ ਦੇਣੀ ਆ ਫਰੰਟ ਵਾਲੀ।
ਆ ਲਓ ਜੀ, ਆਹ ਹੋ ਗਈ ਆਪਣੀ ਫਰੰਟ ਵਾਲੀ ਕਾਟ, ਆਹ ਹੋ ਗਈ ਬੈਕ ਵਾਲੀ ਕਾਟ। ਹੁਣ ਆਪਾਂ ਜੀ ਤੁਹਾਨੂੰ ਹੋਰ ਕਾਸੇ ਬਾਰੇ ਨਹੀਂ ਦੱਸਣਾ, ਸਿਰਫ ਆਪਾਂ ਅੱਜ ਮੋਢੇ ਦੀ ਕਾਟ ਹੀ ਦੱਸਣੀ ਹੈਗੀ। ਦੇਖੋ, ਆਹ ਮੋਢੇ ਦੀ ਕਾਟ ਪੈ ਗਈ। ਹੁਣ ਅੱਜ ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਮੈਂ ਸੂਟ ਦੀ ਕਟਿੰਗ ਪਹਿਲੀ ਵਾਰ ਕੀਤੀ ਆ, ਵੀ ਮੇਰਾ ਮੋਢਾ ਵੱਡਾ ਕੱਟਿਆ ਗਿਆ। ਦੇਖੋ ਜੀ, ਇਹਦਾ ਇੱਕ ਹੀ ਹੱਲ ਆ, ਤੁਹਾਡਾ ਜਿੰਨਾ ਮੋਢਾ ਵੱਡਾ ਕੱਟਿਆ ਗਿਆ ਤੁਸੀਂ ਉੱਪਰੋਂ ਤੀਰੇ ਦੀ ਕਟਿੰਗ ਕਰ ਦਿਓ ਉਨੀ। ਜੇ ਤੁਸੀਂ ਸਾਢੇ ਸੱਤ ਇੰਚ ਨੀਚੇ ਤੋਂ ਮੋਢਾ ਨਾਪ ਕੇ ਰੱਖ ਲਓ, ਜਿੱਦਾਂ ਇੱਥੇ ਸਾਢੇ ਸੱਤ ਆਇਆ, ਜਿੰਨਾ ਤੁਹਾਡਾ ਤੀਰਾ ਗਾ ਬਾਕੀ ਕੱਪੜਾ ਵੱਧ ਆ ਉਹਦੀ ਕਟਿੰਗ ਕਰ ਦਿਓ ਤੇ ਜਿਹੜੀਆਂ ਕਾਟਾਂ ਨੇ ਇਹ ਕਾਟਾਂ ਤੁਸੀਂ ਦੁਬਾਰਾ ਪਾ ਲਓ। ਜੋ ਤੁਸੀਂ ਦੁਬਾਰਾ ਕਾਟਾ ਪਾ ਲਓਗੇ, ਉੱਪਰੋਂ ਐਕਸਟਰਾ ਕੱਪੜੇ ਦੀ ਕਟਿੰਗ ਕਰ ਦਿਓ ਤੇ ਜਿਹੜਾ ਤੁਹਾਡਾ ਤੀਰਾ ਹੋਊਗਾ ਉਹ ਵੱਧ ਜਾਊਗਾ। ਤਾਂ ਤੁਸੀਂ ਤੀਰਾ ਦੁਬਾਰਾ ਜਿੰਨਾ ਤੁਹਾਡਾ ਤੀਰਾ ਸਾਢੇ ਛੇ ਇੰਚ ਆ, ਛੇ ਇੰਚ ਤੇ ਸਾਢੇ ਤੇ ਲਾ ਕੇ ਤੁਸੀਂ ਸਾਰੀ ਆਹ ਵਾਲੀ ਕਟਿੰਗ ਦੁਬਾਰਾ ਕਰ ਦਿਓ। ਜੇ ਤੁਹਾਡਾ ਥੱਲੋਂ ਲੈਂਥ ਘਟੂਗੀ ਤਾਂ ਤੁਸੀਂ ਨੀਚੇ ਲੈਂਥ 'ਚ ਜੋੜ ਲਾ ਸਕਦੇ ਹੋ, ਜਿੰਨਾ ਹਿੱਸਾ ਤੁਹਾਡਾ ਤਰਪਾਈ 'ਚ ਆਊਗਾ ਉਹ ਨੀਚੇ ਫੋਲਡ ਹੋ ਜਾਊਗਾ। ਹੁਣ ਦੇਖੋ ਜੀ, ਆਪਾਂ ਕਰਨੀ ਆ ਬਾਂਹ ਦੀ ਕਟਿੰਗ। ਬਾਂਹ ਦੀ ਕਟਿੰਗ ਕਰਨ ਤੋਂ ਪਹਿਲਾਂ ਆਪਾਂ ਇਹਦੀ ਕਟਿੰਗ ਕਰ ਲੈਂਦੇ ਆ ਜੀ। ਜਿਹੜੀ ਫਰੰਟ ਵਾਲੀ ਕਾਟ ਆ ਇਹ ਪਾਵਾਂਗੇ ਜੀ ਆਪਾਂ ਸਿਰਫ ਦੋ ਪੱਲਿਆਂ 'ਚ, ਜਿਹੜਾ ਬੈਕ ਵਾਲਾ ਪੱਲਾ ਉਹ ਆਪਾਂ ਇਸ ਤਰ੍ਹਾਂ ਕੱਟ। ਆਹ ਦੇਖੋ ਜੀ, ਪਿਛਲਾ ਪੱਲਾ ਆਪਾਂ ਕੱਢ ਦੇਣਾ। ਕੈਂਚੀ ਆਪਾਂ ਧਰਨੀ ਦੇਖੋ ਜੀ ਸਿਰੇ ਤੇ ਹੀ ਹੈਗੀ, ਪਰ ਜਿਹੜੀ ਆਪਾਂ ਕਟਿੰਗ ਆ ਗਈ ਉਹ ਸਿਰੇ ਤੋਂ ਕਰਨੀ ਨਹੀਂ ਹੈਗੀ, ਨਹੀਂ ਆਪਣਾ ਜਿਹੜਾ ਤੀਰਾ ਗਾ ਉਹ ਘਟ ਜੂਗਾ। ਆ ਦੇਖੋ ਜੀ, ਹੁਣ ਆਪਾਂ ਕਰਾਂਗੇ ਬਾਂਹ ਦੀ ਕਟਿੰਗ। ਆ ਦੇਖੋ ਜੀ, ਹੁਣ ਦੇਖੋ ਜੀ ਧਿਆਨ ਨਾਲ ਸਮਝਿਓ, ਜਦੋਂ ਆਪਾਂ ਬਾਂਹ ਦੀ ਕਟਿੰਗ ਕਰਨੀ ਆ, ਆਪਾਂ ਪੀਸ ਤੇ ਕੀਤੀ ਸੀ, ਇਸ ਕਰਕੇ ਆਪਾਂ ਸਿੱਧਾ ਪਾਸਾ ਹੀ ਲੈ ਲਿਆ। ਦੇਖੋ ਜਿਹੜਾ ਨਾ ਕਮੀ ਆਪਣੇ ਕੱਪੜੇ ਦਾ ਉਲਟਾ ਪਾਸਾ ਹੁੰਦਾ, ਇੱਕ ਸਿੱਧਾ ਪਾਸਾ ਹੁੰਦਾ, ਪ੍ਰਿੰਟ ਹੋਵੇ ਚਾਹੇ ਪਲੇਨ ਹੋਵੇ, ਕੰਨੀ ਤੋਂ ਪਤਾ ਲੱਗ ਜਾਂਦਾ। ਜਿੱਦਾਂ ਉਲਟਾ ਪਾਸਾ ਚਾਹੇ ਤਾਂ ਤੁਸੀਂ ਉਲਟਾ ਪਾਸਾ ਲੈ ਲਓ ਜੀ, ਚਾਹੇ ਲੈ ਲਓ ਤੁਸੀਂ ਸਿੱਧਾ ਪਾਸਾ, ਠੀਕ ਆ ਜੀ, ਪਰ ਉਹ ਆਪਸ ਵਿੱਚ ਮਿਲੇ ਹੋਣੇ ਚਾਹੀਦੇ। ਆਹ ਦੇਖੋ, ਦੋਵੇਂ ਉਲਟੇ ਪਾਸੇ ਆਪਸ ਵਿੱਚ ਮਿਲੇ ਹੋਏ ਨੇ ਨਾ, ਇਹ ਕੱਪੜਾ ਸਹੀ ਰੱਖਿਆ ਹੋਇਆ। ਜੇ ਆਪਾਂ ਆਪਣੀਆਂ ਬਾਹਾਂ ਇਦਾਂ ਪਈਆਂ ਹੋਣਗੀਆਂ, ਦੇਖੋ, ਆ ਦੇਖੋ, ਆਪਾਂ ਇਦਾਂ ਫੋਲਡ ਕਰਕੇ ਕਟਿੰਗ ਕਰ ਲੈਣੀ ਆ ਇਹ ਇਸ ਤਰ੍ਹਾਂ। ਇਹਦੇ ਵਿੱਚ ਕੀ ਆ ਦੇਖੋ, ਆਹ ਦੋ ਪੱਲੇ ਨੇ ਜਿਹੜੇ ਆਪਸ ਵਿੱਚ ਇਦਾਂ ਜੁੜੇ ਹੋਏ ਨੇ। ਆਹ ਤਾਂ ਹੈਗਾ ਸਿੱਧਾ ਪ੍ਰਿੰਟ, ਆਹ ਹੈਗਾ ਉਲਟਾ ਪ੍ਰਿੰਟ। ਫਿਰ ਜਿਹੜੀ ਆਪਣੀ ਬਾਹਾਂ ਦੀ ਕਾਟ ਆ ਫਿਰ ਗਲਤ ਪਊਗੀ। ਦੇਖੋ, ਅੱਜ ਮੇਰੀ ਭੈਣ ਨੇ ਪੁੱਛਿਆ ਸੀ ਮੇਰੇ ਤੋਂ, ਦੀਦੀ ਕਿੱਥੇ ਗਲਤੀ ਹੋਈ ਆ ਥੋਤੋਂ? ਭੈਣੇ, ਇੱਥੇ ਹੀ ਗਲਤੀ ਹੋਈ ਆ। ਤੁਸੀਂ ਜਦੋਂ ਨਾ ਕੱਪੜਾ ਰੱਖਿਆ ਤਾਂ ਤੁਸੀਂ ਐਦਾਂ ਕੱਪੜਾ ਰੱਖਿਆ ਗਾ। ਇਹ ਆਪਾਂ ਐਦਾਂ ਨਹੀਂ ਰੱਖਣਾ, ਚਾਹੇ ਤਾਂ ਤੁਸੀਂ ਐਦਾਂ ਰੱਖ ਲਓ। ਆਹ ਦੇਖੋ, ਆਹ ਆਪਣਾ ਸਿੱਧਾ ਪਾਸਾ ਨਾ ਪ੍ਰਿੰਟ ਦਾ, ਦੋਵੇਂ ਆਪਸ ਵਿੱਚ ਜੁੜੇ ਹੋਏ ਨੇ, ਠੀਕ ਹੈ ਜੀ। ਚਾਹੇ ਤੁਸੀਂ ਐਦਾਂ ਰੱਖ ਲਓ। ਕਮੀਜ਼ 'ਚ ਤਾਂ ਦੇਖੋ ਜੀ ਆਪਾਂ ਐਦਾਂ ਉਲਟਾ ਪਾਸਾ ਹੀ ਰੱਖਣਾ ਹੁੰਦਾ ਜਦੋਂ ਵੀ ਆਪਾਂ ਮਾਰਕਿੰਗ ਕਰਦੇ ਆਂਗੇ, ਕਿਉਂਕਿ ਉਲਟੇ ਪਾਸੇ ਹੀ ਆਪਾਂ ਮਾਰਕਿੰਗ ਕਰਨੀ ਹੁੰਦੀ ਆ। ਤੁਹਾਨੂੰ ਆਪਾਂ ਉਦਾਂ ਹੀ ਸਮਝਾਉਣੇ ਅੱਜ। ਆ ਲਓ, ਆ ਜਦੋਂ ਆਪਾਂ ਬਾਹਾਂ ਦਾ ਕੱਪੜਾ ਰੱਖਿਆ, ਆ ਦੇਖੋ, ਆ ਵੀ ਪ੍ਰਿੰਟ ਦਾ ਸਿੱਧਾ ਪਾਸਾ, ਆ ਵੀ ਸਿੱਧਾ ਪਾਸਾ, ਐਦਾਂ ਸਿੱਧਾ ਦੋਵੇਂ ਪਾਸੇ ਰੱਖ ਕੇ ਫੇਰ ਆਪਾਂ ਚਾਰੇ ਤਹਿਾਂ ਫੋਲਡ ਕਰਨੀਆਂ ਨੇ। ਜਿਹੜੀ ਆਪਾਂ ਵਾਧ ਘਾਟ ਆ ਗਈ ਉਹ ਕੱਢ ਲੈਣੀ ਆ। ਆ ਲਓ ਜੀ, ਹੁਣ ਆਪਾਂ ਕੀ ਕਰਨਾ, ਐਦਾਂ ਰੱਖ ਲਈ ਤਾਂ ਆ ਦੇਖੋ, ਆ ਵੀ ਦੋਵੇਂ ਐਦਾਂ ਨੇ, ਆ ਵੀ ਦੋਵੇਂ ਐਦਾਂ ਨੇ। ਹੁਣ ਆਪਾਂ ਕਾਟ ਪਾਉਣੀ ਹੈਗੀ, ਬਾਂਹ ਦੀ ਗਲਾਈ ਪਾਉਣੀ ਆ। ਗਲਾਈ ਪਾਉਣ ਖਾਤਰ ਕੀ ਕਰਨਾ ਆਪਾਂ ਆਪਾਂ ਆਪਣੀ ਕਮੀਜ਼ ਦੇ ਮੋਢੇ ਦਾ ਨਾਪ ਲੈਣਾ ਹੁੰਦਾ। ਇੰਨਾ ਕੁ ਹਿੱਸਾ ਸਿਲਾਈ ਚ ਆ ਜਾਊਗਾ, ਸਿਲਾਈ ਚ ਆ ਜੂ ਤੇ ਆਹ ਆਪਣੀ ਫਿਟਿੰਗ ਦਾ ਨਿਸ਼ਾਨ ਆਗਾ। ਆਪਾਂ ਇੱਥੇ ਇੰਚੀ ਟੇਪ ਧਰ ਲੈਣਾ, ਆਪਾਂ ਫਰੰਟ ਵਾਲਾ ਮੋਢਾ ਨਾਪਣਾ ਜੀ। ਕਈ ਵਾਰ ਜੀ ਆਪਾਂ ਤੋਂ ਕਿਸੇ ਤੋਂ ਵੀ ਨਾਪਣ ਲੱਗੇ ਵਾਧ ਘਾਟ ਹੋ ਜਾਂਦੀ ਹੈ। ਦੇਖੋ, ਨੌਂ ਇੰਚ ਹੈਗਾ। ਤਾਂ ਜਦੋਂ ਆਪਾਂ ਬਾਂਹ ਜੜਦੇ ਹੁੰਨੇ ਆਂਗੇ, ਬਾਂਹ ਜੜਨ ਟਾਈਮ ਵੀ ਆਹ ਵਾਲੀ ਸਿਲਾਈ ਲਗਾਉਣ ਤੋਂ ਪਹਿਲਾਂ ਇੱਕ ਵਾਰੀ ਆਪਾਂ ਨੂੰ ਮੋਢੇ ਕੋਲੇ ਧਰ ਕੇ ਦੇਖ ਲੈਣਾ ਚਾਹੀਦਾ ਹੈਗਾ। ਆਪਣਾ ਹੈਗਾ ਜੀ ਕਮੀਜ਼ ਦਾ ਮੋਢਾ ਨੌਂ ਇੰਚ, ਆਪਾਂ ਅੱਧਾ ਇੰਚ ਘਟਾ ਕੇ ਲੈਣਾ ਗਾ। ਆਪਾਂ ਕਟਿੰਗ ਕਰਨੀ ਆ ਸਾਢੇ ਅੱਠ ਇੰਚ ਤੇ। ਇੱਥੋਂ ਲਵਾਂਗੇ ਜੀ ਆਪਾਂ ਤਿੰਨ ਇੰਚ, ਇੱਥੇ ਲਾਈਨ ਬਣਾ ਲੈਣੀ ਆ। ਲਾਈਨ ਬਣਾਉਣ ਤੋਂ ਬਾਅਦ ਆਪਾਂ ਉੱਪਰੋਂ ਗਲਾਈ ਪਾਉਣੀ ਆ ਢਾਈ ਇੰਚ ਤੇ। ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਆਪਾਂ ਇਸ ਤਰ੍ਹਾਂ ਮਿਲਾ ਲੈਣਾ, ਠੀਕ ਹੈ ਜੀ, ਮਿਲਾ ਲਿਆ। ਹੁਣ ਆਪਾਂ ਇਹਦਾ ਕਰ ਲੈਣਾਗਾ ਹਾਫ।
ਹਾਫ ਕਰਨ ਤੋਂ ਬਾਅਦ ਆਪਾਂ ਨਾ ਅੱਧਾ ਇੰਚ ਦੀ ਕਾਟ ਇੱਥੇ, ਅੱਧਾ ਦੀ ਇੱਥੇ, ਇਹ ਸਾਰੀ ਹੋ ਗਈ ਦੇਖੋ ਆਪਣੀ ਇੱਕ ਇੰਚ ਦੀ। ਇੱਕ ਇੰਚ ਦੀ ਆਪਾਂ ਕਾਟ ਪਾਉਣੀ ਹੈਗੀ, ਠੀਕ ਹੈ ਜੀ। ਹੁਣ ਆਪਾਂ ਦੇਣੀ ਆ ਗਲਾਈ। ਆ ਲਓ ਜੀ, ਇਸ ਤਰ੍ਹਾਂ ਆਪਾਂ ਗਲਾਈ ਸਿਰੇ ਤੱਕ ਦੇਣੀ ਆ, ਇੱਥੇ ਤੱਕ ਨਹੀਂ ਦੇਣੀ। ਇਹ ਨਿਸ਼ਾਨੀ ਸਿਰਫ ਇੱਕ ਅੰਦਾਜ਼ੇ ਖਾਤਰ ਹੁੰਦੀ ਆ ਵੀ ਆਪਾਂ ਇੱਥੋਂ ਐਦਾਂ ਲੈ ਕੇ ਜਾਣਾਗਾ। ਦੇਖੋ, ਇਸ ਤਰ੍ਹਾਂ ਪੂਰੀ ਗੋਲਾਈ ਚ ਆਉਣੀ ਚਾਹੀਦੀ ਹੈ। ਐਸੇ ਤਰ੍ਹਾਂ ਹੀ ਜੀ ਆਪਾਂ ਦੇਣੀ ਆ ਫਰੰਟ ਵਾਲੀ ਕਾਟ ਪਾਉਣੀ ਆ, ਇਹ ਵੀ ਜੀ ਬਿਲਕੁਲ ਗੋਲ। ਆ ਲਓ ਜੀ, ਆਹ ਗਾ ਆਪਣਾ ਐਕਸਟਰਾ ਕੱਪੜਾ। ਆ ਲਓ ਜੀ, ਆਹ ਪੈ ਗਈ ਆਪਣੀ ਬਾਂਹ ਦੀ ਗਲਾਈ। ਦੇਖੋ ਜੀ, ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹੁੰਨੇ ਆਂਗੇ ਵੀ ਨਾਲ ਹੀ ਕਾਟ ਪਾ ਲਓ। ਜਿਹੜੀਆਂ ਭੈਣਾਂ ਨਵੀਆਂ ਨੇ, ਨਹੀਂ ਪਤਾ ਲੱਗਦਾ ਹੈਗਾ, ਜਿਵੇਂ ਮੇਰੀ ਭੈਣ ਕਹਿੰਦੀ ਵੀ ਮੈਨੂੰ ਪਤਾ ਨਹੀਂ ਲੱਗਦਾ ਵੀ ਕਿਹੜੀ ਬਾਂਹ ਕਿੱਧਰ, ਤਾਂ ਤੁਸੀਂ ਇਦਾਂ ਹੀ ਬਸ ਆਹ ਪਾ ਲਈ ਆਪਾਂ ਬਾਂਹ ਦੀ ਕਾਟ ਪਾ ਲਈ। ਬਾਂਹ ਦੀ ਕਾਟ ਪਾਉਣ ਤੋਂ ਬਾਅਦ ਤੁਸੀਂ ਆਹ ਵਾਲੀ ਕਾਟ ਨਾ ਪਾਇਆ ਕਰੋ। ਇਹ ਦੇਖੋ ਜੀ, ਇਹ ਵਾਲੀ ਕਾਟ ਪਾਉਣ ਤੋਂ ਬਾਅਦ ਜਿਹੜੀ ਆਪਣੀ ਫਰੰਟ ਵਾਲੀ ਕਾਟ ਹੁੰਦੀ ਆ, ਆਪਾਂ ਜਦੀ ਪਾ ਲੈਂਦੇ ਹੁੰਨੇ ਆ। ਜੇ ਤੁਹਾਨੂੰ ਨਹੀਂ ਪਤਾ ਲੱਗਦਾ, ਬਸ ਤੁਸੀਂ ਆਹ ਵਾਲੀ ਕਾਟ ਪਾ ਲਈ। ਆਹ ਵਾਲੀ ਗਲਾਈ ਪਾਉਣ ਤੋਂ ਬਾਅਦ ਜਦੋਂ ਤੁਸੀਂ ਨਾ ਬਾਹਾਂ ਜੜਦੇ ਹੋਵੋਗੇ, ਉਦੋਂ ਤੁਸੀਂ ਫਰੰਟ ਵਾਲੀ ਕਾਟ ਵੀ ਪਾ ਸਕਦੇ ਹੋ। ਵੀ ਜਿਹੜੀ ਬਾਂਹ ਆਪਣੀ ਅੱਗੇ ਵਾਲੇ ਪਾਸੇ ਹੋਊ, ਉਦੋਂ ਕਾਟ ਪਾ ਲਓ, ਫੇਰ ਆਪਾਂ ਜਮੀ ਨਹੀਂ ਉਲਝਾਂਗੇ, ਬਿਲਕੁਲ ਵੀ ਆਪਾਂ ਨੂੰ ਕੋਈ ਉਲਝਣ ਨਹੀਂ ਹੋਊਗੀ। ਜੇ ਤੁਸੀਂ ਐਦਾਂ ਕਾਟ ਪਾਵੋਗੇ, ਫਿਰ ਤੁਹਾਡੀ ਜਿਹੜੀ ਕਾਟ ਆ ਉਹ ਦੋਵੇਂ ਫਰੰਟ ਵਾਲੇ ਪਾਸੇ ਹੀ ਆਊ। ਦੇਖੋ, ਆਹ ਵਾਲਾ ਵੀ ਸਿੱਧਾ ਪਾਸਾ ਜੀ ਪ੍ਰਿੰਟ ਦਾ ਵੀ ਸਿੱਧਾ, ਇਹ ਐਦਾਂ ਜੁੜਿਆ ਹੋਣਾ ਚਾਹੀਦਾ। ਜੇ ਤੁਸੀਂ ਉਲਟੇ ਕੱਪੜਾ ਉਲਟਾ ਰੱਖ ਲਿਆ ਵੀ ਆਹ ਵਾਲਾ ਕੱਪੜੇ ਦਾ ਹਿੱਸਾ ਵੀ ਉਲਟਾ ਹੈਗਾ, ਫਿਰ ਉਹ ਦੋਵੇਂ ਉਲਟੇ ਪਾਸੇ ਜੁੜੇ ਹੋਣੇ ਚਾਹੀਦੇ ਆ। ਦੋ ਪੱਲੇ ਛੱਡ ਦੇਣੇ ਆ, ਦੋ ਚੱਕ ਲੈਣੇ ਆ। ਲਓ ਜੀ, ਆ ਪੈ ਗਈ ਆਪਣੀ ਫਰੰਟ ਵਾਲੀ ਕਾਟ। ਹੁਣ ਆਪਾਂ ਤੁਹਾਨੂੰ ਬਾਹਾਂ ਇਦਾਂ ਨਾਪ ਕੇ ਵੀ ਦਿਖਾਉਣੇ ਆ। ਦੇਖੋ, ਆਹ ਆਪਣੀਆਂ ਬਾਹਾਂ ਨੇ, ਆਹ ਆਪਣਾ ਕਮੀਜ਼ ਆਗਾ। ਆਹ ਦੇਖੋ, ਆਹ ਆਪਣੀ ਨਿਸ਼ਾਨੀ ਲਾਈ ਹੋਈ ਆ ਫਿਟਿੰਗ ਦੀ, ਆਹ ਆਪਣੀ ਬਾਹਾਂ ਦੀ ਫਿਟਿੰਗ ਦੀ ਆ। ਇਹ ਆਹ ਦੇਖੋ ਜੀ, ਇੰਨਾ ਹਿੱਸਾ ਆਊਗਾ ਆਪਣਾ ਸਿਲਾਈ 'ਚ। ਦੇਖੋ, ਬਿਲਕੁਲ ਪ੍ਰੋਪਰ ਉਨਾ ਹੀ ਆਗਾ। ਨਾ ਆਪਾਂ ਨੂੰ ਆਹ ਵਾਲਾ ਕੱਪੜਾ ਖਿੱਚਣ ਦੀ ਜ਼ਰੂਰਤ ਪਈ ਆ, ਨਾ ਆਹ ਵਾਲਾ। ਹੁਣ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੇ ਆ।
ਦੇਖੋ, ਆਹ ਆਪਣਾ ਕਮੀਜ਼ ਆ ਮੰਨੋ, ਆਹ ਦੇਖੋ, ਆਹ ਕਮੀਜ਼ ਦਾ ਫਰੰਟ ਵਾਲਾ ਪਾਸਾ ਹੈਗਾ ਆਹ ਵਾਲਾ, ਠੀਕ ਆ ਜੀ। ਆਹ ਆ ਗਈ ਫਰੰਟ ਵਾਲੀ ਕਾਟ ਆਹ ਵਾਲੀ। ਦੇਖੋ, ਕਮੀਜ਼ ਹੁੰਦਾ ਜਦੋਂ ਆਪਾਂ ਬਾਹਾਂ ਜੜਦੇ ਹੁੰਨੇ ਆ ਉਲਟਾ, ਤੇ ਜਿਹੜੀਆਂ ਬਾਹਾਂ ਹੁੰਦੀਆਂ ਨੇ ਉਹ ਆਪਾਂ ਸਿੱਧੀਆਂ ਰੱਖਣੀਆਂ ਹੁੰਦੀਆਂ ਨੇ। ਆ ਦੇਖੋ, ਜਿਹੜੀ ਬਾਂਹ ਹੁੰਦੀ ਆ ਆਪਾਂ ਕਮੀਜ਼ ਦੇ ਵਿੱਚ ਪਾ ਕੇ ਸਿਲਾਈ ਲਾਉਣੀ ਹੁੰਦੀ ਆ। ਦੇਖੋ, ਜਦੋਂ ਬਾਂਹ ਇਦਾਂ ਹੋਊਗੀ, ਆਪਾਂ ਇਦਾਂ ਕਮੀਜ਼ ਦੇ ਵਿੱਚ ਪਾਵਾਂਗੇ ਤਾਂ ਆਹ ਵਾਲੀ ਸਿਲਾਈ ਅੱਗੇ ਆ ਰਹੀ ਆ। ਦੇਖੋ, ਆਹ ਵਾਲੀ ਕਾਟ। ਐਸੇ ਤਰ੍ਹਾਂ ਹੀ ਤੁਹਾਨੂੰ ਇੱਧਰਲੀ ਦਿਖਾਉਣੇ ਆ। ਬਾਂਹ ਸਿੱਧੀ ਰੱਖਣੀ ਆ ਤੇ ਕਮੀਜ਼ ਉਲਟਾ ਜਦੋਂ ਆਪਾਂ ਬਾਹਾਂ ਜੜਨੀਆਂ ਨੇ। ਆ ਦੇਖੋ, ਐਦਾਂ ਆਪਣੀ ਬਾਂਹ ਬਣੀ ਹੋਊਗੀ। ਇਸ ਤਰ੍ਹਾਂ ਆਪਾਂ ਬਾਂਹ ਨੂੰ ਕਮੀਜ਼ ਦੇ ਵਿੱਚ ਪਾ ਕੇ ਸਿਲਾਈ ਲਾਉਣੇ ਹੁੰਦੇ ਆ ਇਸ ਤਰ੍ਹਾਂ। ਆ ਦੇਖੋ, ਆ ਆ ਗਈ ਆਪਣੀ ਫਰੰਟ ਵਾਲੀ ਇਹਦੀ ਕਾਟ, ਆ ਆ ਗਈ ਬਾਂਹ ਦੀ ਮੋਢੇ ਦੀ ਕਾਟ, ਆ ਆ ਗਈ ਜੀ ਬਾਂਹ ਦੀ ਕਾਟ। ਬਸ ਤੋਂ ਤੋਂ ਇੱਥੇ ਹੀ ਗਲਤੀ ਹੁੰਦੀ ਹੈ ਜੀ, ਜਦੋਂ ਆਪਾਂ ਨਾ ਬਾਹਾਂ ਦੀ ਕਾਟ ਪਾਉਣੇ ਆਂਗੇ ਤਾਂ ਕੱਪੜੇ ਦਾ ਜਿਹੜਾ ਆਹ ਵਾਲਾ ਹਿੱਸਾ ਹੁੰਦਾ ਗਾ ਪ੍ਰਿੰਟ ਦਾ, ਚਾਹੇ ਤਾਂ ਤੁਸੀਂ ਐਦਾਂ ਜੋੜ ਕੇ ਕੱਪੜਾ ਰੱਖੋ, ਚਾਹੇ ਜੀ ਤੁਸੀਂ ਐਦਾਂ ਜੋੜ ਕੇ ਰੱਖੋ। ਇਸ ਤਰ੍ਹਾਂ ਜੀ ਬਾਂਹ ਦੀ ਕਟਾਈ ਕਰਨ ਨਾਲ, ਬਾਂਹ ਦੀ ਗੋਲਾਈ ਪਾਉਣ ਦੇ ਨਾਲ, ਮੋਢੇ ਦੀਆਂ ਇਸ ਤਰ੍ਹਾਂ ਕਾਟਾਂ ਪਾਉਣ ਦੇ ਨਾਲ ਕਦੇ ਵੀ ਤੁਹਾਡਾ ਕੱਪੜਾ ਵਾਧਾ ਘਟਦਾ ਨਹੀਂ ਹੈਗਾ। ਜੇ ਤੁਹਾਨੂੰ ਫਿਰ ਵੀ ਐਦਾਂ ਹੁੰਦਾਗਾ, ਫਿਰ ਤੁਸੀਂ ਕੀ ਕਰਿਆ ਕਰੋ, ਜਦੋਂ ਆਪਾਂ ਆਹ ਵਾਲੀ ਸਿਲਾਈ ਲਾਉਣੇ ਹੁੰਦੇ ਆ ਨਾ ਫਿਟਿੰਗ ਵਾਲੀ, ਇੱਥੋਂ ਮੰਨੋ ਆਪਾਂ ਐਦਾਂ ਸਿਲਾਈ ਲਾ ਰਹੇ ਆ, ਜਦੋਂ ਆਪਣੀ ਇੱਥੇ ਇੱਕ ਸਿਲਾਈ ਆ ਜਾਂਦੀ ਆ, ਤੁਸੀਂ ਮੋਢੇ ਨੂੰ ਨਾਪ ਕੇ ਦੇਖ ਲਿਆ ਕਰੋ ਵੀ ਆਪਣਾ ਮੋਢਾ ਉਨਾ ਹੀ ਆ ਰਿਹਾ ਹੈਗਾ ਜਿੱਥੇ, ਕਿਉਂਕਿ ਕਈ ਵਾਰੀ ਆਹ ਵਾਲੀ ਪਲੇਟ ਪਾਉਣ ਦੇ ਨਾਲ ਨਾ ਹਲਕਾ ਜਿਹਾ ਵਾਧ ਘਾਟ ਵੀ ਹੋ ਜਾਂਦੀ ਆ, ਕਿਉਂਕਿ ਜੇ ਆਪਾਂ ਪਲੇਟ ਜ਼ਿਆਦਾ ਡੂੰਘੀ ਪਾ ਦਾਂਗੇ ਤਾਂ ਆਪਣਾ ਮੋਢਾ ਆਟੋਮੈਟਿਕਲੀ ਘਟੂਗਾ ਜੀ। ਜਿੰਨੀ ਕੁ ਵਾਧ ਘਾਟ ਹੋ ਜਾਵੇ ਉਨੀ ਕੁ ਜੀ ਨਿਸ਼ਾਨ ਇੱਧਰ ਨੂੰ ਲਾ ਲਵੇ। ਦੇਖੋ, ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।